ਪੁਲਿਸ ਨੇ ਚਾਈਲਡ ਪ੍ਰੋਟੈਕਸ਼ਨ ਅਫਸਰ ਦੇ ਨਾਲ ਸਰਕਾਰੀ ਕਾਲਜ ਦੇ ਬਾਹਰ ਕੱਟੇ ਬੱਚਿਆਂ ਦੇ ਚਲਾਨ ਲੜਕੀਆਂ ਦੇ ਨਾਲ ਨਾਲ ਲੜਕੀਆਂ ਨੂੰ ਵੀ ਹੈਲਮਟ ਪਾਉਣਾ ਜ਼ਰੂਰੀ ਪੰਜਾਬ ਸਰਕਾਰ ਵੱਲੋਂ ਪੰਜਾਬ ਅੰਦਰ ਸੜਕ ਹਾਦਸਿਆਂ ਨੂੰ ਰੋਕਣ ਲਈ ਪੰਜਾਬ ਪੁਲਿਸ ਵੱਲੋਂ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਹਨਾਂ 'ਤੇ ਚਲਾਉਣ ਸੰਬੰਧੀ ਸਖਤ ਕਾਨੂੰਨ ਲਾਗੂ ਕੀਤਾ ਗਿਆ ਹੈ ਜੇਕਰ ਨਾਬਾਲਗ ਬੱਚੇ ਦੋਪਹੀਆਂ ਜਾਂ ਚਾਰ ਪਹੀਆਂ ਵਾਹਨ ਚਲਾਉਂਦੇ ਹਨ ਤਾਂ ਉਹਨਾਂ ਦੇ ਮਾਪਿਆਂ ਤੇ ਵਾਹਨਾਂ ਦੇ ਮਾਲਕਾਂ ਨੂੰ ਕਾਨੂੰਨੀ ਸ਼ਿਕੰਜੇ ਚ ਲੈ ਕੇ 3 ਸਾਲ ਦੀ ਸਜ਼ਾ ਅਤੇ 25000 ਰੁਪਏ ਜੁਰਮਾਨਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਵੈਸੇ ਤਾਂ ਲਾਇਸੈਂਸ ਤੋਂ ਬਗੈਰ ਕੋਈ ਵੀ ਵਿਅਕਤੀ ਕੋਈ ਵਾਹਨ ਨਹੀਂ ਚਲਾ ਸਕਦਾ। ਜਿਤੋਂ ਤੱਕ ਬੱਚਿਆਂ ਦੇ ਵਾਹਨ ਚਲਾਉਣ ਦੀ ਗੱਲ ਹੈ, ਇਹ ਰੁਝਾਨ ਸਿਰਫ ਗੈਰਕਾਨੂੰਨੀ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਦੀ ਉਮਰ ਘੱਟ ਹੈ, ਉਹ 50cc ਇਕਟਿਵਾ ਚਲਾ ਸਕਦਾ ਹੈ, ਉਹ ਵੀ ਲਰਨਿੰਗ ਲਾਇਸੈਂਸ ਦੇ ਨਾਲ। ਉਨਾ ਕਿਹਾ ਲੜਕੀਆਂ ਦੇ ਨਾਲ-ਨਾਲ ਲੜਕੀਆਂ ਦੇ ਲਈ ਵੀ ਹੈਲਮਟ ਪਾਉਣਾ ਜ਼ਰੂਰੀ ਹੈ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਸਰ ਡੀਸੀ ਸਾਹਿਬ ਦੀ ਹੁਕਮਾਂ ਦੇ ਰਿਕਾਰਡਿੰਗ ਆਪਾਂ ਅੱਜ ਗਵਰਨਮੈਂਟ ਕਾਲਜ ਦੇ ਬਾਹਰ ਨਾਕਾ ਲਾਇਆ ਆਪਾਂ ਦੇਖਿਆ ਕਿ ਜਿਹੜੀ ਕੁੜੀ ਨੂੰ ਰੋਕੀਦਾ ਨਾ ਕਿਸੇ ਕੋਈ ਵੀ ਲਾਇਸੈਂਸ ਨਹੀਂ ਆ ਤੇ ਹਰ ਇੱਕ ਕੁੜੀ ਕੋਲ 110 ਸੀਸੀ ਐਕਟੀਵਾ ਚਲਾ ਰਹੀ ਹੈ ਮੈਂ ਸਾਰੇ ਬੱਚਾ ਨੂੰ ਅਪੀਲ ਕਰਦਾ ਕਿ ਜਿਹੜੀ 18 ਸਾਲ ਤੋਂ ਥੱਲੇ ਬੱਚੇ ਨੇ ਉਸ 110 cc ਐਕਟਿਵਾ ਨਹੀਂ ਚਲਾ ਸਕਦੇ ਉਹਨਾਂ ਵਾਸਤੇ 50 cc ਉਹ ਚਲਾ ਸਕਦੇ ਨੇ ਪਰ ਉਹਦੇ ਵਿੱਚ ਵੀ ਕੰਡੀਸ਼ਨ ਹੈ ਵਾ ਕਿ ਉਹਨਾਂ ਦਾ ਲਰਨਿੰਗ ਲਾਇਸੈਂਸ ਬਹੁਤ ਜ਼ਰੂਰੀ ਹੈ ਆਪਾਂ ਸਪੋਜ਼ ਕਰੋ ਜਿੰਨੀਆਂ ਵੀ ਲੜਕੀਆਂ ਰੋਕੀਆਂ ਕਿਸੇ ਵੀ ਲੜਕੀ ਕੋਲ ਇੱਕ ਵੀ ਲਾਇਸੈਂਸ ਨਹੀਂ ਨਿਕਲਿਆ ਤੇ ਟ੍ਰੈਫਿਕ ਚਾਰਜੀ ਨੇ ਉਹਨਾਂ ਦੇ ਚਲਾਨ ਕੀਤੇ ਆ ਬਾਕੀ ਮੈਂ ਸਾਰੇ ਬੱਚਿਆਂ ਨੂੰ ਅਪੀਲ ਕਰਾਂਗਾ ਕਿ ਬੱਚੇ ਜੇ ਕਰੋ ਚੱਲਣਾ ਵਾ ਤੇ ਲਾਇਸੈਂਸ ਬਹੁਤ ਜ਼ਰੂਰੀ ਹੈ ਕਾਗਜ਼ ਸਾਰੇ ਬਹੁਤ ਜ਼ਰੂਰੀ ਹੈ ਪਰ ਆਪਾਂ ਅੰਡਰ ਏਜ ਦੇ ਚਾਲਾਨ ਕਰਦੇ ਸੀ ਇਹ ਸਰਕਾਰ ਕਿਸੇ ਵੀ ਬੱਚੀ ਕੋਲੋਂ ਅਜ ਲਾਇਸੈਂਸ ਨਹੀਂ ਨਿਕਲਿਆ ਸਾਰੀਆਂ ਬੱਚੀਆਂ ਲਾਇਸੈਂਸ ਬਣਵਾਣ ਜੇਕਰ 18 ਸਾਲ ਤੋਂ ਥੱਲੇ ਆ ਤਾਂ 50 ਸੀਸੀ ਚਲਾਣ ਤੇ ਲਰਨਿੰਗ ਜ਼ਰੂਰ ਬਣਵਾਣ ਉੱਪਰ ਵਾਲੇ ਜਿਹੜੇ ਨੇ ਉਹ ਆਪਣਾ ਲਾਇਸੈਂਸ ਲੈ ਕੇ ਨਾਲ ਚੱਲਣਗੇ ਦੇਖੇ ਜਾਂਦਾ ਕਿ ਦਿਨ ਤੁਸੀਂ ਰੋਕਦੇ ਹੋ ਤਾਂ ਛਾਤੀ ਫੋਨ ਘੜੀਂ ਪਹਿਲਾਂ ਗੱਲ ਕਰਾਉਣਾ ਚਾਹੁੰਦੇ ਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਮੈਮ ਆਪਾਂ ਦੇ ਸਰ ਕਿਸੇ ਦੀ ਗੱਲ ਨਹੀਂ ਸੁਣਦੇ ਆਪਾਂ ਜੋ ਰੂਲ ਆ ਉਹਦੇ ਅਕੋਰਡਿੰਗਲੀ ਕਰਦੇ ਆ ਜੀ ਜਿੰਨੀਆਂ ਵੀ ਬੱਚਿਆਂ ਨੇ ਕਿਹਾ ਆਪਾ ਜਿੰਨਾ ਜੇ ਇਸ ਤਰ੍ਹਾਂ ਸਾਰੇ ਦਾ ਕੋਨਸਾ ਹੁੰਦੇ ਆਪਾਂ ਉਹਨੂੰ ਕੋਈ ਚਲਾਣੀ ਨਾ ਕਰਦੇ ਕਿਥੇ ਨਕਾ ਲਗਾਏਗਾ ਸਸੂਆ ਜੀ ਪਰ ਬਾਹਰੋਂ ਮੈਸੇਜ ਕਿਸਾਬ ਕੋ ਦਾਸ ਪਰ ਜੀ ਦੀ ਜੋ ਮਹਿਮ ਚਲਾਈ ਗਈ ਦੀ ਆ ਵੀ ਅੰਡਰਏਜ ਬੱਚਿਆਂ ਨੂੰ ਅਵੇਅਰ ਕਰਨਾ ਵਾ ਵੱਧ ਤੋਂ ਵੱਧ ਸਕੂਲਾਂ ਵਿੱਚ ਜਾ ਕੇ ਰੋਡ ਦੇ ਉੱਤੇ ਜਾ ਕੇ ਅੱਜ ਅਸੀਂ ਗਵਰਨਮੈਂਟ ਕਾਲਜ ਦੇ ਬਾਹਰ ਡੀਸੀ ਆਫਿਸ ਦੇ ਚਾਈਲਡ ਪ੍ਰੋਡਕਸ਼ਨ ਅਫਸਰ ਜੋਸ਼ੀ ਸਾਹਿਬ ਸਾਡੇ ਨਾਲ ਉਹਨਾਂ ਦਾ ਸਟਾਫ ਸਾਡੇ ਨਾਲ ਔਰ ਇਹਨਾਂ ਨੇ ਇੱਕ ਮਹਿਮ ਚਲਾਈ ਆ ਵੀ ਅੰਡਰਏਜ ਬੱਚਿਆਂ ਨੂੰ ਸਕੂਲਾਂ ਜਾਂ ਕਾਲਜਾਂ ਦੇ ਬਾਹਰ ਜਾ ਕੇ ਰੋਕੇ ਉਹਨਾਂ ਨੂੰ ਅਵੇਅਰ ਕਰਾਵਾ। ਉਹ ਅਵੇਅਰ ਕਰ ਰਹੇ ਹੋ ਜਿਹੜੇ ਖਾਸ ਕਰਕੇ ਲੜਕੀਆਂ ਨੂੰ ਇਹਨਾਂ ਨੇ ਰੋਕਿਆ ਵਾ ਤੇ ਲੜਕੀਆਂ ਨੂੰ ਅਵੇਅਰ ਕੀਤਾ ਵਾ ਸਪੈਸ਼ਲ ਕਿ ਇਹ ਦੇਸ਼ ਦਾ ਭਵਿੱਖ ਹੈ। ਇਹਨਾਂ ਵਿੱਚੋਂ ਕੋਈ ਡਾਕਟਰ ਕੋਈ ਆਈਪੀਐਸ ਅਫਸਰ ਬਣਨੇ ਨੇ ਔਰ ਇਹਨਾਂ ਨੂੰ ਵੀ ਜੇ ਮੁੰਡੇ ਹੈਲਮਟ ਪਾਣਗੇ ਤੇ ਕੁੜੀਆਂ ਨੂੰ ਵੀ ਜ਼ਰੂਰੀ ਹੈਲਮਟ ਪਾਣਾ ਵਾ। ਔਰ ਇਹੀ ਲੜਕੀਆਂ ਨੂੰ ਅੱਜ ਰੋਕੇ ਇਹੋ ਜਿਹਾ ਨੁਹਦਦ ਕੀਤੀ ਹੈ ਵੀ ਆਪਣੇ ਹੈਲਮਟ ਪਾਓ। ਆਪਣੇ ਜਿਹੜੇ ਅੰਡਰਏਜ ਬੱਚੇ ਆ ਗਏ ਉਹ 50 ਸੀਸੀ ਦੀ ਗੱਡੀ ਲੈ ਕੇ ਚਲਾਣ 110 ਸੀ ਦੀ ਐਕਟਿਵਾ ਨਹੀਂ ਚਲਾ ਸਕਦੇ ਹੋ ਜਿਹੜੇ 18 ਸਾਲ ਤੋਂ ਘੱਟ ਨੇ ਔਰ ਜਿਹੜੇ 18 ਸਾਲ ਤੋਂ ਉੱਪਰ ਨੇ ਉਹ ਆਪਣਾ ਲਾਇਸੈਂਸ ਬਣਾ ਕੇ ਪ੍ਰੋਪਰ ਔਰ ਉਹਨੂੰ ਚਲਾ ਸਕਦੇ ਆ ਅੱਜ ਫਿਰ ਚਲਾਣ ਵੀ ਕਿਤੇ ਕੇ ਬੱਚਿਆਂ ਦੇ ਬਿਲਕੁਲ ਲੜਕੀਆਂ ਦੇ ਚਲਾਣ ਵੀ ਮੈਡਮ ਨਾਲ ਹੋ ਕੇ ਲੜਕੀਆਂ ਦੇ ਚਲਾਣ ਕਰਾਏ ਜਿਹੜੇ ਲੜਕੀ ਅੰਡਰ ਏਜ ਦੀ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ ਉਹਨਾਂ ਨੇ ਵੀ ਇਹੀ ਅੱਜ ਚਲਾਣ ਕੀਤੇ ਆ ਔਰ ਉਹਨੂੰ ਅਵੇਅਰ ਵੀ ਕੀਤਾ ਵਾ ਵੀ ਹੈਲਮਟ ਪਾਓ ਔਰ ਆਪਣੇ ਲਰਨਿੰਗ ਲਾਇਸੈਂਸ ਬਣਾਓ ਜੋ 50 ਸੀਸੀ ਦੀ ਐਕਟਿਵਾ ਚਲਾਓ